ਜੈ ਮਾਲਕਾਂ ਦੀ, ਜੈ ਮਾਲਕਾਂ ਦੀ। ਮਹਾਨ ਸੂਫੀ ਫਕੀਰ ਨਸੀਬ ਸ਼ਾਹ ਜੀ ਦਾ ਬਿਆਸੀਵਾਂ ਮਹਾਨ ਪ੍ਰਗਟ ਦਿਵਸ ਦੋ ਅਕਤੂਬਰ ਦਿਨ ਬੁੱਧਵਾਰ ਨੂੰ ਮਾਲਿਕ ਸਾਹਿਬਜੋਤ ਜੀ ਦੀ ਰਹਿਨੁਮਾਈ ਹੇਠ ਬੜੀ ਸ਼ਰਧਾ ਅਤੇ ਚਾਵਾਂ ਨਾਲ ਹਰ ਸਾਲ ਦੀ ਤਰ੍ਹਾਂ Sarab Sanjha Darbar Kantian Sharif ਵਿਖੇ ਮਨਾਇਆ ਜਾ ਰਿਹਾ ਹੈ। ਆਪ ਸਭ ਪ੍ਰਭੂ ਭਗਤਾਂ ਅਤੇ ਸਤਸੰਗ ਪ੍ਰੇਮੀਆਂ ਨੂੰ ਬੜੇ ਹੀ ਪਿਆਰ ਨਾਲ ਸੱਦਾ ਦਿੱਤਾ ਜਾਂਦਾ ਹੈ ਕਿ ਆਪ ਸਭ ਸਮੂਹ ਪਰਿਵਾਰ ਸਮੇਤ ਪਹੁੰਚ ਕੇ ਰੂਹਾਨੀਅਤ ਭਰੇ ਵਾਤਾਵਰਣ ਦਾ ਆਨੰਦ ਪ੍ਰਾਪਤ ਕਰਕੇ ਆਪਣਾ ਜੀਵਨ ਸਫਲ ਬਣਾਓ ਜੀ। ਪ੍ਰੋਗਰਾਮ ਦਾ ਵੇਰਵਾ ਇਸ ਪ੍ਰਕਾਰ ਹੈ। ਇੱਕ ਅਕਤੂਬਰ ਦਿਨ ਮੰਗਲਵਾਰ ਨੂੰ ਦੁਪਹਿਰ ਦੋ ਵਜੇ ਸ਼ੋਭਾ ਯਾਤਰਾ ਹੋਵੇਗੀ। ਸ਼ਾਮ ਨੂੰ ਸੱਤ ਵਜੇ ਮਾਲਕ ਜੀ ਦੇ ਰੂਹਾਨੀ ਸਤਸੰਗ ਹੋਣਗੇ। ਦੋ ਅਕਤੂਬਰ ਦਿਨ ਬੁੱਧਵਾਰ ਨੂੰ ਸਵੇਰੇ ਦਸ ਵਜੇ ਨਿਸ਼ਾਨ ਸਾਹਿਬ ਦੀ ਚੜ੍ਹਾਈ ਹੋਵੇਗੀ। ਚਾਦਰਾਂ ਦੀ ਰਸਮ ਗਿਆਰਾਂ ਵਜੇ ਹੋਵੇਗੀ। ਬਾਰਾਂ ਵਜੇ ਮਾਲਕ ਜੀ ਦੇ ਰੂਹਾਨੀ ਸਤਸੰਗ ਹੋਣਗੇ। ਮਾਲਕ ਜੀ ਦੇ ਪ੍ਰਗਟ ਦਿਵਸ ਦੀ ਖੁਸ਼ੀ ਵਿੱਚ ਪੱਚੀ ਅਕਤੂਬਰ ਤੋਂ ਇੱਕ ਅਕਤੂਬਰ ਤੱਕ ਪ੍ਰਭਾਤ ਫੇਰੀਆਂ ਵੀ ਕੱਢੀਆਂ ਜਾਣਗੀਆਂ ਅਤੇ ਇਸ ਦੇ ਨਾਲ ਨਾਲ ਇੱਕ ਸੌ ਇਕਹੱਤਰ ਫੁੱਟ ਉੱਚੇ ਨਿਸ਼ਾਨ ਸਾਹਿਬ ਦੀ ਚੜ੍ਹਾਈ ਛੱਬੀ ਸਤੰਬਰ ਦਿਨ ਵੀਰਵਾਰ ਨੂੰ ਸਵੇਰੇ ਗਿਆਰਾਂ ਵਜੇ ਹੋਵੇਗੀ। ਇੱਕ ਅਤੇ ਦੋ ਅਕਤੂਬਰ ਨੂੰ ਦਰਬਾਰ ਉੱਤੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਅਤੇ ਬਲੱਡ ਕੈਂਪ ਵੀ ਲਗਾਏ ਜਾਣਗੇ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇਸ ਪਾਵਨ ਪਵਿੱਤਰ ਤਿਉਹਾਰ ਵਿੱਚ ਸ਼ਾਮਲ ਹੋਣ ਲਈ ਪਹੁੰਚ ਰਹੀਆਂ ਨੇ। ਆਓ ਆਪਾਂ ਸਭ ਵੀ ਇਸ ਖੁਸ਼ੀਆਂ ਭਰੇ ਅਵਸਰ ਉੱਤੇ Sarab Sanjha Darbar Kantian Sharif ਵਿਖੇ ਪਹੁੰਚ ਕੇ ਆਪਣੀਆਂ ਝੋਲੀਆਂ ਨੂੰ ਖੁਸ਼ੀਆਂ ਨਾਲ ਭਰੀਏ ਜੀ। ਪੂਰੇ ਪ੍ਰੋਗਰਾਮਾਂ ਦੌਰਾਨ ਮਾਲਕ ਜੀ ਦੇ ਲੰਗਰ ਅਤੁੱਟ ਵਰਤਾਏ ਜਾਣਗੇ। ਜੈ ਮਾਲਕਾਂ ਦੀ, ਜੈ ਮਾਲਕਾਂ ਦੀ।